ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਗੱਲ ਪੰਜਾਬ ਦੇ ਉਹ ਮਤਲਬ ਮੁੱਦੇ ਦੀ ਹੈ ਜਿਹਨੂੰ ਸਾਡਾ ਪੰਜਾਬ ਸਿਰ ਮੱਥੇ ਲਾਉਂਦਾ ਹੈ, ਹਰ ਰੋਜ਼ ਸਵੇਰ ਸਵੇਰ ਜਾ ਕੇ ਆਪਣੀ ਆਪਣੀ ਹਾਜ਼ਰੀ ਭਰਦਾ ਹੈ। ਜਿਵੇਂ ਕਿ ਗੁਰੂ ਘਰ ਨੂੰ ਲੈ ਕੇ ਬੜਾ ਹੀ ਮਤਲਬ ਇੱਕ ਮੰਦਭਾਗੀ ਜਿਹੜੀ ਕਿ ਗੱਲ ਸਾਹਮਣੇ ਆਈ ਹੈ। ਉਹ ਗੱਲ ਕੀ ਹੈ ਵੀ ਇੱਕ ਪ੍ਰਵਾਸੀ ਬੱਚਾ ਹੈ, ਉਹ ਗੁਰਦੁਆਰੇ ਦੇ ਵਿੱਚ ਗਿਆ। ਇਹ ਗੱਲ ਹੈਗੀ ਆ ਜਲੰਧਰ ਦੇ ਨਾਲ ਇੱਕ ਪਿੰਡ ਪੈਂਦਾ ਇਹ ਜੰਡਾਲਾ, ਉੱਥੋਂ ਦੀ ਇਹ ਗੱਲਬਾਤ ਆ ਜਿਹੜੀ ਕਿ ਗੁਰਦੁਆਰੇ ਦੇ ਵਿੱਚ ਉਹ ਬੱਚਾ ਗਿਆ, CCTV ਦੇ ਵਿੱਚ ਕੈਦ ਹੋ ਗਿਆ। ਉਹਨੇ ਪਹਿਲਾਂ ਕੀ ਕੀਤਾ, ਜਿਵੇਂ ਕਿ Guru Granth Sahib ਦੇ ਕੋਲ ਉਹਨੇ ਪਿਸ਼ਾਬ ਕੀਤਾ, ਤਾਂ ਉਸ ਤੋਂ ਬਾਅਦ ਜਿਹੜਾ ਕਿ ਪ੍ਰਸ਼ਾਦ ਪਿਆ ਹੁੰਦਾ ਡੱਬੇ ਦੇ ਵਿੱਚ, ਉਹਦੇ ਵਿੱਚ ਉਹਨੇ ਕੀੜੇ ਮਾਰਨ ਵਾਲੀ ਜਿਹੜੀ ਕਿ ਦਵਾਈ ਹੁੰਦੀ ਹੈ ਉਹ ਪਾ ਦਿੱਤੀ। ਤਾਂ ਹੁਣ ਗੱਲ ਸਵਾਲ ਕੀਹਤੇ ਉੱਠਦਾ ਹੈ? ਸਵਾਲ ਉੱਠਦੇ ਨੇ ਵੀ ਜਿਹੜੇ ਬੰਦੇ ਹੁਣ ਉੱਥੇ ਆਗੂ ਹੁੰਦੇ ਨੇ ਜਾਂ ਉੱਥੋਂ ਦੇ ਪਾਠੀ ਹੁੰਦੇ ਨੇ ਜਾਂ ਉੱਥੋਂ ਦੇ ਜਥੇਦਾਰ ਹੁੰਦੇ ਨੇ, ਤਾਂ ਉਹਨਾਂ ਨੇ ਇਹ ਗੱਲ ਦੀ ਗੌਰ ਨਹੀਂ ਕੀਤੀ ਵੀ ਸਾਡੇ ਅੰਦਰ ਯਾਰ ਗੁਰਦੁਆਰੇ ਦੇ ਵਿੱਚ ਕੋਈ ਬੰਦਾ ਪ੍ਰਵੇਸ਼ ਕਰ ਜਾਂਦਾ ਹੈ, ਜਮਾ ਗੁਰੂ ਗ੍ਰੰਥ ਕੋਲ ਵਗ ਜਾਂਦਾ ਹੈ, ਤਾਂ ਉੱਥੇ ਜਾ ਕੇ ਕੁਝ ਇਹੋ ਜਿਹੀਆਂ ਹਰਕਤਾਂ ਕਰਦਾ, ਚਾਹੇ ਉਹ ਬੱਚਾ ਤੇ ਚਾਹੇ ਉਹ ਬੰਦਾ। ਬੱਚਾ ਕਹਿ ਸਕਦੇ ਆ, ਪਰ ਉਹਨੂੰ ਦੇਖਿਆ ਜਾਵੇ ਤਾਂ ਉਮਰ ਉਹਦੀ ਵੀ ਮੇਰੇ ਖਿਆਲ ਵੀ ਹੋਊਗੀ ਕੋਈ 18-17 ਸਾਲ ਦੀ। ਵੀ ਹੁਣ ਤੁਸੀਂ ਗੱਲ ਦਾ ਮਤਲਬ ਸਮਝੋ ਵੀ ਯਾਰ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਪ੍ਰਵਾਸੀਆਂ ਦਾ ਮੁੱਦਾ ਚੱਲ ਰਿਹਾ ਪੰਜਾਬ ਦੇ ਵਿੱਚ, ਵੀ ਪ੍ਰਵਾਸੀ ਲੋਕਾਂ ਦਾ ਬਹੁਤ ਜ਼ਿਆਦਾ ਯਾਨੀ ਕਿ ਹੁਣ ਗੰਭੀਰਤਾ ਦੇ ਨਾਲ ਮੁੱਦਾ ਉੱਠਿਆ ਪੰਜਾਬ ਦੇ ਵਿੱਚ ਵੀ ਪ੍ਰਵਾਸੀ ਲੋਕ ਸਾਡੇ ਪੰਜਾਬ ਦੇ ਵਿੱਚੋਂ ਜਾਣੇ ਚਾਹੀਦੇ ਆ। ਇਸ ਕਰਕੇ ਹੋ ਸਕਦਾ ਕਿਸੇ ਨੇ ਕੋਈ ਚਾਲ ਚੱਲੀ ਹੋਵੇ ਵੀ ਯਾਰ ਮਤਲਬ ਨਵੀਂ ਕੋਈ ਕੱਢਤੀ ਹੋਵੇ ਗੱਲ ਵੀ ਜਿਵੇਂ ਗੁਰਦੁਆਰੇ ਦੇ ਵਿੱਚ ਇੱਕ ਪ੍ਰਵਾਸੀ ਹੀ ਬੱਚੇ ਦਾ ਕਿਵੇਂ ਜਾਣਾ। ਇਹ ਤੁਸੀਂ ਵੀ ਸਾਨੂੰ ਰਾਏ ਦੇ ਸਕਦੇ ਆ ਵੀ ਯਾਰ ਇਹ ਗੱਲ ਹੋ ਕੀ ਸਕਦੀ ਹੈ, ਪ੍ਰਵਾਸੀਆਂ ਦੇ ਦੁਆਰਾ ਨਵੀਆਂ-ਨਵੀਆਂ ਗੱਲਾਂ ਕਿਵੇਂ ਸਾਹਮਣੇ ਆ ਰਹੀਆਂ ਨੇ, ਇਹਦੇ ਪਿੱਛੇ ਦਾ ਰੀਜਨ ਕੀ ਹੋ ਸਕਦਾ? ਪਹਿਲਾਂ ਹੁਣ ਮੋਹਾਲੀ ਦੇ ਕੋਲੇ ਇੱਕ ਪਿੰਡ ਸੀ ਮੁੱਧੋ ਸੰਗਤੀਆ, ਉੱਥੇ ਮੁੱਦਾ ਉੱਠਿਆ ਵੀ ਇਹ ਚੋਰੀਆਂ ਕਰਦੇ ਨੇ, ਇਹਨਾਂ ਦੀਆਂ ਜਨਾਨੀਆਂ ਜਿਹੜੀਆਂ ਕਿ ਉਹ ਧੰਦਾ ਕਰਦੀਆਂ ਨੇ। ਬਾਕੀ ਹੋਰ ਮਤਲਬ ਮਾਮਲੇ ਆਏ ਨੇ ਸਾਹਮਣੇ ਕਈ, ਜਿਨ੍ਹਾਂ ਨੂੰ ਲੈ ਕੇ ਇਹ ਪ੍ਰਵਾਸੀਆਂ ਤੇ ਮੁੱਦਾ ਉੱਠਿਆ ਸੀ ਵੀ ਇਹ ਪੰਜਾਬ ਚੋਂ ਜਾਣੇ ਚਾਹੀਦੇ ਆ। ਬਾਕੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਹੈ, ਬੇਅਦਬੀ ਦੀ ਹੈ, ਇਹਨੂੰ ਲੈ ਕੇ ਕੋਈ ਵੀ ਸਿੰਘ ਮਾਫ ਨਹੀਂ ਕਰ ਸਕਦਾ। ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਸਿੰਘਾਂ ਨੇ ਇਹ ਗੱਲ ਨੂੰ ਚੱਕ ਲਿਆ। ਜਿਹੜੇ ਉੱਥੋਂ ਦੇ ਆਗੂ ਨੇ ਤੇ ਜਿਹੜੇ ਉੱਥੋਂ ਦੇ ਮਤਲਬ ਜਥੇਦਾਰ ਨੇ, ਉਹਨਾਂ ਨੂੰ ਪੂਰੇ ਚੰਗੀ ਤਰ੍ਹਾਂ ਘੇਰੇ ਦੇ ਵਿੱਚ ਲੈ ਲਿਆ ਗਿਆ ਸਿੰਘਾਂ ਦੁਆਰਾ। ਸਿੰਘਾਂ ਨੇ ਕਿਹਾ ਕਿ ਭਾਈ ਜੇ ਅਗਰ ਇਹਦੇ ਵਿੱਚ ਕੋਈ ਵੀ ਬੰਦਾ ਦੋਸ਼ੀ ਪਾਇਆ ਜਾਂਦਾ ਤਾਂ ਸਾਡਾ ਪੰਥ ਜਿਹੜਾ ਕਿ ਹੈਗਾ, ਇਹ ਉਹਨਾਂ ਲੋਕਾਂ ਨੂੰ ਮਾਫ ਨਹੀਂ ਕਰੂਗਾ, ਕਿਉਂਕਿ ਗੱਲ ਗੁਰੂ ਗ੍ਰੰਥ ਸਾਹਿਬ ਦੀ ਹੈ, ਬੇਅਦਬੀ ਦੀ ਹੈ, ਕੋਈ ਗੱਲ ਆਮ ਖਾਸ ਨਹੀਂ ਹੈਗੀ। ਇਸ ਕਰਕੇ ਸਾਰੇ ਲੋਕਾਂ ਨੂੰ ਚਾਹੀਦਾ ਜਿਹੜੇ ਕਿ ਗੁਰਦੁਆਰਿਆਂ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਪਾਠੀ ਨੇ, ਚਾਹੇ ਉਹ ਜਥੇਦਾਰ ਨੇ, ਚਾਹੇ ਉਹ ਪ੍ਰਧਾਨ ਜਾਂ ਕੋਈ ਵੀ ਆ, ਵੀ ਗੁਰਦੁਆਰੇ ਦੇ ਵਿੱਚ ਰਹਿਣ ਵਾਲਾ ਬੰਦਾ ਕੀ ਉੱਥੇ ਨਜ਼ਰ ਨਹੀਂ ਰੱਖ ਸਕਦਾ ਹੁੰਦਾ? ਵੈਸੇ ਹੀ ਅੱਜ ਕੱਲ ਤਾਂ ਮਾਹੌਲ ਸੀਸੀਟੀਵੀ ਦਾ, ਚਲੋ ਉਹਦੇ ਵਿੱਚ ਕੈਦ ਹੋ ਗਿਆ। ਹੋ ਸਕਦਾ ਜੇ ਸੀਸੀਟੀਵੀ ਨਾ ਹੁੰਦਾ, ਇਹ ਗੱਲਾਂ ਨੂੰ ਵੀ ਅੱਜ ਕੱਲ ਤੁਹਾਨੂੰ ਪਤਾ ਵੀ ਆਪਦੀ ਨਾਕਾਮੀ ਤੋਂ ਡਰਦਾ ਅਗਲਾ ਲੁਕੋ ਸਕਦਾ। ਪਰ ਇਹਦੀ ਨਿੰਦਿਆ ਪੂਰਾ ਪੰਜਾਬ ਹੀ ਕਰ ਰਿਹਾ। ਵੀ ਗੱਲ ਉਹੀ ਆ ਜਾਂਦੀ ਹੈ ਘੁੰਮ ਘੁਮਾ ਕੇ ਵੀ ਪ੍ਰਵਾਸੀ ਮੁੱਦਾ ਉੱਠਣਾ, ਪ੍ਰਵਾਸੀਆਂ ਦੇ ਦੁਆਰਾ ਹਰ ਰੋਜ਼ ਨਵੀਆਂ ਘਟਨਾ ਸਾਹਮਣੇ ਆਉਣੀਆਂ, ਫਿਰ ਗੱਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਦੋਂ ਜਾ ਕੇ ਜੁੜ ਜਾਂਦੀ ਹੈ, ਫਿਰ ਤਾਂ ਬੰਦੇ ਨੂੰ ਅੱਗ ਹੀ ਲੱਗ ਜਾਂਦੀ ਹੈ ਵੀ ਜਿਹੜੇ ਪ੍ਰਵਾਸੀ ਨੇ, ਹੋ ਸਕਦਾ ਕਿਸੇ ਨੇ ਜਾਣ ਕੇ ਟਾਰਗੇਟ ਕਰਵਾਇਆ ਹੋਵੇ ਜਾਂ ਕੋਈ ਹੋਰ। ਭੁੱਲ ਨਹੀਂ ਹੋ ਸਕਦੀ। ਜੇ ਆਪਾਂ ਕਹੀਏ ਵੀ ਬੱਚਾ ਸੀ, ਭੁੱਲ ਹੋ ਸਕਦੀ ਆ, ਜਾਂ ਫਿਰ ਇਹ ਨਦਾਨੀ ਦੇ ਵਿੱਚ ਹੋ ਗਿਆ, ਇਹ ਗੱਲ ਕੋਈ ਨਹੀਂ ਕਹਿ ਸਕਦਾ। ਕਿਉਂਕਿ ਤੁਸੀਂ ਹਿਸਾਬ ਲਾ ਲਓ ਵੀ 12-13 ਸਾਲ ਤੋਂ ਉੱਪਰ ਆ ਬੰਦਾ, ਤਾਂ ਉਹਨੂੰ ਸਮਝ ਸਾਰੀ ਆ ਵੀ ਮੈਂ ਕੀ ਕਰ ਰਿਹਾ। ਗੱਲ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਕੋਲੇ ਯਾਰ ਪਿਸ਼ਾਬ ਕਰਨਾ ਕਿੱਡੀ ਮਾੜੀ ਤੇ ਕਿੱਡੀ ਪਾਪ ਵਾਲੀ ਗੱਲ ਆ। ਬੰਦਾ ਮੈਂ ਕਹਿੰਦਾ ਵੀ ਉੱਥੇ ਢੇਰੀ ਹੋ ਜਾਵੇ ਯਾਰ, ਕਿਉਂਕਿ ਪਰਮਾਤਮਾ ਦੀ ਉਹ ਸਥਾਨ ਜਿੱਥੇ ਸਾਰੀ ਦੁਨੀਆ ਝੁਕਦੀ ਹੈ ਜਾ ਕੇ, ਜਿੱਥੇ ਹਰ ਰੋਜ਼ ਦੁਨੀਆ ਆਪਦੀਆਂ ਆਪਦੀਆਂ ਮੰਨਤਾਂ ਲੈ ਕੇ ਜਾਂਦੇ ਨੇ ਲੋਕ, ਸਾਡੇ ਸਿੱਖੀ ਦਾ ਜਿਹੜਾ ਕਿ ਤਾਜ ਹੈ ਗੁਰੂ ਗ੍ਰੰਥ ਸਾਹਿਬ, ਇਹਨਾਂ ਦੇ ਉੱਤੇ ਜਿਹੜਾ ਕਿ ਇਹਨਾਂ ਲੋਕਾਂ ਨੇ ਗੰਦ ਪਾਇਆ, ਚਾਹੇ ਉਹ ਪ੍ਰਵਾਸੀ ਹੈ, ਚਾਹੇ ਕੋਈ ਵੀ ਹੈ, ਗਰੀਬ ਹੈ, ਚਾਹੇ ਗੁਰਬਤ, ਜੋ ਵੀ ਹੈ, ਜਿਹਨੇ ਇਹ ਹਰਕਤ ਕੀਤੀ ਹੈ, ਉਹਨੂੰ ਸਜ਼ਾ ਕੜੀ ਤੋਂ ਕੜੀ ਮਿਲਣੀ ਚਾਹੀਦੀ ਹੈ। ਕਿਉਂਕਿ ਮੰਦਬੁੱਧੀ ਤਾਂ ਉਹ ਹੁੰਦਾ ਜਿਹਨੂੰ ਸੂਹ ਨਾ ਹੋਵੇ। ਉਹ ਬੱਚੇ ਨੂੰ ਚੰਗੀ ਤਰ੍ਹਾਂ ਸੂਹ ਆ ਯਾਰ। ਕੀੜਿਆਂ ਵਾਲੀ ਦਵਾਈ ਪਾਤੀ ਪ੍ਰਸ਼ਾਦ ਦੇ ਵਿੱਚ, ਪਿਸ਼ਾਬ ਕਰਤਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਉੱਧਰ।
ਇਹ ਗੱਲ ਦੇ ਜਿਹੜੇ ਸਵਾਲ ਨੇ, ਇਹ ਸਾਡੇ ਜਿਹੜੇ ਬੰਦੇ ਬਿਠਾਏ ਹੁੰਦੇ ਆ ਨਾ ਸਿੰਘ ਹੋਰ, ਜਿਹੜੇ ਕਹਿੰਦੇ ਅਸੀਂ ਵੀ ਇਹਨਾਂ ਦੇ ਆਗੂ ਆ, ਉਹਨਾਂ ਤੇ ਉੱਠਦਾ। ਹੁਣ ਸਿੰਘਾਂ ਨੇ ਵੀ, ਟੀਮ ਨੇ ਕਹਿ ਦਿੱਤਾ ਵੀ ਭਾਈ ਅਸੀਂ ਮਾਫ ਨਹੀਂ ਕਰਦੇ ਕਿਸੇ ਨੂੰ, ਜਿਹੜਾ ਬੰਦਾ ਇਸ ਜਾਂਚ ਦੇ ਵਿੱਚ ਦੋਸ਼ੀ ਪਾਇਆ ਗਿਆ ਉਹਦੀ ਅਸੀਂ ਚੰਗੀ ਤਰ੍ਹਾਂ ਤਹਿ ਲਾ ਕੇ ਛੱਡਾਂਗੇ, ਕਿਉਂਕਿ ਗੱਲ Guru Granth Sahib ਦੀ ਹੈ, ਬੇਅਦਬੀ ਦੀ ਹੈ। ਜੇਕਰ ਇਹਨਾਂ ਚੀਜ਼ਾਂ ਨੂੰ ਨੱਥ ਨਾ ਪਾਈ ਗਈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ Guru Granth Sahib ਦੀ ਬਹੁਤ ਥੱਲੇ ਨੂੰ, ਯਾਨੀ ਕਹਿ ਸਕਦੇ ਹਾਂ ਆਪਾਂ, ਯਾਨੀ ਛਵੀ ਲਿਆ ਆਉਣਗੇ ਇਹੋ ਜਿਹੇ ਲੋਕ, ਜਿਹੜੇ ਕਿ ਇਹਨਾਂ ਗੱਲਾਂ ਤੇ ਨਿਗਾਹ ਰੱਖਣ ਦੀ ਬਜਾਏ ਯਾਰ ਇਹਨਾਂ ਨੂੰ ਅਣਦੇਖਿਆ ਵੀ ਕਰ ਦਿੰਦੇ ਨੇ। ਕਿਉਂਕਿ ਇਹੀ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਦੇਖਣ ਨੂੰ ਮਿਲਦੀਆਂ ਸੀ। ਆਪਣੀ ਕੌਮ ਦੇ ਲਈ ਇੰਨਾ ਜਜ਼ਬਾ ਸੀ ਲੋਕਾਂ ਦੇ ਵਿੱਚ, ਜਿੰਨਾ ਵੀ ਕਹਿ ਦੋ ਗੱਲ ਕਰ। ਅੱਜ ਦੀ ਘੜੀ ਸਾਡੇ ਜਿਹੜੇ ਕਿ ਵਿੱਚ ਸਿੱਖ ਕਹਾਉਣ ਵਾਲੇ ਲੋਕ ਵੀ ਯਾਰ ਵਿੱਚ ਨਹੀਂ ਸਿੱਖ ਹੈਗੇ, ਜਿਹੜੇ ਕਿ ਪਹਿਰਾਵੇ ਦੇ ਸਿੱਖ ਨੇ, ਜਿਹੜੇ ਕਿ ਸਾਡੇ ਲੋਕਾਂ ਦੇ ਸਾਹਮਣੇ ਜਦੋਂ ਆਉਂਦੀਆਂ ਨੇ ਘਟਨਾ, ਉਦੋਂ ਪਤਾ ਲੱਗਦਾ ਵੀ ਇਹ ਇੱਕ ਸਿੱਖ ਸੀ, ਪਰ ਇਹਦੀ ਜਿਹੜੀ ਕਰਤੂਤ ਆ ਇਹ ਬਹੁਤ ਜ਼ਿਆਦਾ ਮੰਦਭਾਗੀ ਤੇ ਮਾੜੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਚਾਹੀਦਾ ਵੀ ਜਿਹੜਾ ਵੀ ਮੇਨ ਬੰਦਾ ਬਿਠਾਉਣਾ ਗੁਰਦੁਆਰੇ ਦੇ ਵਿੱਚ ਹੋਵੇ ਚਾਹੇ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ, ਹੁਣ ਜਿਵੇਂ ਕਿ ਬੰਦਾ ਚਲੋ ਗਲਤੀਆਂ ਤੋਂ ਸਿੱਖਦਾ ਹੁੰਦਾ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਜੇ ਅਗਰ ਇੱਥੇ ਕੋਈ ਭਾਈ ਗਲਤ ਫਲਤ Guru Granth Sahib ਦੇ ਨਾਲ ਹੁੰਦੀ ਹੈ ਗੱਲ, ਤਾਂ ਕੱਲ ਨੂੰ ਤੂੰ ਹੀ ਦੋਸ਼ੀ ਪਾਇਆ ਜਾਏਗਾ, ਕਿਉਂਕਿ ਡਿਊਟੀ ਜਿਹੜੇ ਬੰਦੇ ਦੀ ਹੁੰਦੀ ਹੈ ਉਸ ਬੰਦੇ ਦੀ ਡਿਊਟੀ ਇਹ ਵੀ ਹੁੰਦੀ ਹੈ ਵੀ ਭਾਈ ਤੂੰ ਨਜ਼ਰ ਰੱਖਣੀ ਹੈ ਤੇ ਇਹਦੇ ਉੱਤੇ ਕੜੀਆਂ ਯਾਨੀ ਕਿ ਪਹਿਰੇ ਵਾਲੀ ਗੱਲ ਹੁੰਦੀ ਹੈ, ਕਿਉਂਕਿ Guru Granth Sahib ਦੇ ਉੱਤੋਂ ਦੀ ਕੋਈ ਚੀਜ਼ ਨਹੀਂ ਹੈਗੀ, ਨਾ ਹੀ ਸਾਡੇ ਲਈ ਕੁਝ ਹੋਰ ਹੋ ਸਕਦਾ। ਕਿਉਂਕਿ ਗੁਰੂ ਸਾਹਿਬ ਆਪ ਹੀ ਕਹਿ ਕੇ ਗਏ ਨੇ ਵੀ ਜਿਹੜਾ ਕਿ ਤੁਹਾਡਾ ਗੁਰੂ ਹੋਊਗਾ ਉਹ Guru Granth Sahib ਹੀ ਹੋਊਗਾ, ਹੋਰ ਤੁਹਾਡਾ ਗੁਰੂ ਕੋਈ ਦੇਹਧਾਰੀ ਕਲਯੁਗ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਬਾਣੀ ਦੇ ਵਿੱਚ ਲਿਖਿਆ ਨਹੀਂ ਹੈਗਾ। ਦੇਹਧਾਰੀ ਗੁਰੂ ਕੋਈ ਵੀ ਕਲਯੁਗ ਦੇ ਵਿੱਚ ਨਹੀਂ ਹੋ ਸਕਦਾ, ਜਿਵੇਂ ਲੋਕ ਪੂਜੀ ਜਾਂਦੇ ਬਾਬਿਆਂ ਨੂੰ ਜਿਉਂਦਿਆਂ ਨੂੰ। ਇਹ ਗੱਲ ਤਾਂ ਇੱਕ ਮਤਲਬ ਅਖੰਡ ਹੀ ਆ, ਜਿਹੜਾ ਕਿ ਆਪਣਾ ਗੁਰੂ ਸਾਹਿਬ ਦਾ Guru Granth Sahib ਹੈ, ਇਹੀ ਸਾਡਾ ਗੁਰੂ ਆ। ਸੋ ਅੱਜ ਦੀ ਅਪੀਲ ਦੇ ਵਿੱਚ ਇਹੀ ਸੁਨੇਹਾ ਦਿੱਤਾ ਕਿ ਪ੍ਰਵਾਸੀਆਂ ਦੁਆਰਾ ਬਹੁਤ ਜ਼ਿਆਦਾ ਘਟਨਾ ਸਾਹਮਣੇ ਆ ਰਹੀਆਂ ਨੇ, ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਧੰਨਵਾਦ ਜੀ।